ਲੁਧਿਆਣਾ ਦੇ ਵਿੱਚ ਪ੍ਰੇਮ ਧਾਮ ਦੇ ਸੰਯੋਜਕ ਪ੍ਰੇਮਾਨੰਦ ਜੀ ਮਹਾਰਾਜ ਬੰਟੀ ਬਾਬਾ ਦੇ ਵੱਲੋਂ ਅਪ੍ਰੈਲ ਦੇ ਵਿੱਚ ਹੋਣ ਜਾ ਰਹੇ ਮਾਹੌਸਤ ਦੇ ਪਿਆਰੇ ਲੈ ਕੇ ਇੱਕ ਮੀਟਿੰਗ ਰੱਖੀ ਗਈ ਜਿਸ ਦੇ ਵਿੱਚ ਮਾਹੌਸਤ ਨੂੰ ਲੈ ਕੇ ਰਣਨੀਤੀ ਵੀ ਰਚੀ ਗਈ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਆ ਪ੍ਰੇਮਾਨੰਦ ਮਹਾਰਾਜ ਨੇ ਦੱਸਿਆ ਕਿ ਪ੍ਰੇਮ ਧਾਮ ਦੇ ਵਿਸ਼ਾਤ ਸਾਧ ਇਹ ਉਤਸਵ ਮਨਾਇਆ ਜਾਂਦਾ ਹੈ ਇਸ ਵਾਰ ਇਹ ਮਾਹੌਸਤ 16 ਮਾਹੌਸਤ ਹੋਵੇਗਾ ਜੋ ਕਿ 21 ਅਪ੍ਰੈਲ ਤੋਂ ਲੈ ਕੇ 3 ਅਪ੍ਰੈਲ ਤੱਕ ਮਨਾਇਆ ਜਾਵੇਗਾ 21 ਅਪ੍ਰੈਲ ਨੂੰ ਉਤਸਵ ਦੀ ਸ਼ੁਰੂਆਤ ਰੱਥ ਯਾਤਰਾ ਦੇ ਰੂਪ ਵਿੱਚ ਹੋਵੇਗੀ ਇਹ ਰੱਥ ਯਾਤਰਾ ਦਰੇਸੀ ਮੈਦਾਨ ਤੋਂ ਸ਼ੁਰੂ ਹੋ ਉਥੇ ਹੀ 22 April ਨੂੰ ਪ੍ਰੇਮ ਧਾਮ ਦੀ ਸੰਗੀਤ ਦੀ ਇੱਕ ਮਹਾ ਮੈਫਲ ਲੱਗੇਗੀ ਜਿਸ ਦੇ ਮਾਸਟਰ ਸੁਰੀਮ ਲਖਵਿੰਦਰ ਸਿੰਘ ਅਤੇ ਇੰਦਰ ਨਿੱਕੂ ਸਮੇਤ ਕਈ ਮਸ਼ਹੂਰ ਪੰਜਾਬੀ ਸਿੰਗਰ ਪ੍ਰਭੂ ਦਾ ਗੁਣਗਾਨ ਵੀ ਕਰਨ ਪਹੁੰਚਣਗੇ ਪ੍ਰੇਮਾਨੰਦ ਮਹਾਰਾਜ ਵੱਲੋਂ ਅਪੀਲ ਕਰਦੇ ਆ ਕਿਹਾ ਗਿਆ ਕਿ ਭਗਤੀ ਅਤੇ ਆਪਸੀ ਭਾਈਚਾਰ ਦਾ ਪ੍ਰਤੀਕ ਇਹ ਮਹਾ ਉਤਸਵ ਸਭ ਦਾ ਸਵਾਗਤ ਹੈ ਜਕਰਨ ਨਿਗਾਹ ਵਾਲੇ ਪੀਰ ਦਾ ਸੱਚੇ ਦਰਬਾਰ ਕੀ ਹੈ ਅੱਜ ਜੋ ਮੀਟਿੰਗ ਰੱਖੀ ਗਈ ਹੈ ਪ੍ਰੇਮ ਧਾਮ ਦਰਬਾਰ ਦੇ ਵਿੱਚ ये मीटिंग है इक्की बेई अप्रैल का जो सालाना मेला सोलवा विशाल मेला प्रेमधाम विखे आ गया उद्देश मैं पूरी देशवासियां आग्रह करूँगा कि प्रेमधाम मेले पहुँच के सरकार का आशीर्वाद प्राप्त करो इक्की बई और तेई अप्रैल जो फंक्शन हो गए इक्की अप्रैल रथ यात्रा होगी विशाल रथ यात्रा जो कौमी एकता का प्रतीक है रामलीला मैदान दरेसी रोड तो स्टार्ट होकर शिवपुरी शिवपुरी चौंक होते हुए ਫਰੇਮਦੰਮ ਦੇ ਸੰਪਨ ਹੋਗੇ 22 ਅਤੇ 23 ਤਰੀਕ ਦੇ ਵਿਸ਼ਾਲ ਮਹਿਫਲ ਹੋਗੀ ਇਸ ਮਹਿਫਲ ਦੇ ਵਿੱਚ ਬੜੇ ਅੱਛੇ ਅੱਛੇ ਆਰਟਿਸਟ ਜਿਵੇਂ ਕਿ ਮਾਸਟਰ ਸਲੀਮ ਲਖਵਿੰਦਰ ਵਡਾਲੀ ਦਰਬਾਰ ਦੇ ਪਗੜੀਬੰਦ ਕਵਾਲ ਅਨੀਸ਼ ਸਾਬਰੀ ਇੰਦਰਜੀਤ ਨਿੱਕੂ ਹੋਰ ਵੀ ਬੜੇ ਅੱਛੇ ਅੱਛੇ ਆਰਟਿਸਟ ਦਰਬਾਰ ਤੇ ਹਾਜ਼ਰੀ ਦੇਣਗੇ ਜਿਹੜੀ ਯਾਤਰਾ ਹੈਗੀ ਬਬਾ ਜੀ ਕਿੱਥੋਂ ਦੀ ਕਿੱਥੇ ਤੱਕ ਨਿਕਲੂਗੀ ਜਿਹੜੀ ਜਿਹੜਾ ਰਾਤ ਕੀ ਤਿਆਰ ਕੀਤਾ ਹੈ ਉਹਦਾ ਵੀ ਚੱਕੀ ਵੀ ਉਹਦੇ ਵਿੱਚ ਸਪੈਸ਼ਲ ਜੀ ਬਿਲਕੁਲ ਜੋ ਰਾਤ ਯਾਤਰਾ ਹੈਗੀ ਹੈ ਉਹ ਰਾਮੀਲਾ ਮੈਦਾਨ ਦੇਸੀ ਗਰਾਉਂਡ ਤੋਂ ਸਟਾਰਟ ਹੋਊਗੀ ਜੀ ਔਰ ਸੇ ਪੂਰੀ ਚੌਕ ਹੁੰਦੇ ਹੋਏ ਦਰਵਾਜ਼ੇ ਦੇ ਵਿੱਚ ਸੰਪਨ ਹੋਊਗੀ ਔਰ ਰਥ ਬੜਾ ਖੂਬਸੂਰਤ ਲਾਈਟਾਂ ਨਾਲ ਡਰਸ ਬਣਾਇਆ ਗਿਆ ਹੈ ਲਗਭਗ ਸਾਨੂੰ ਅੱਜ 45 ਦਿਨ ਹੋ ਗਏ ਆ ਜੀ ਰਥ ਨੂੰ ਤਿਆਰ ਕਰਦੇ ਹੋਏ ਔਰ ਅਜੇ ਵੀ ਚਾਰ ਤੇ ਲੱਗੇ ਪੰਜ ਦਿਨ ਹੋਰ ਲੱਗਣਗੇ ਅ ਬੜਾ ਹੀ ਖੂਬਸੂਰਤ ਰਥ ਹੈ ਪੂਰੇ ਪੂਰੇ ਰਥ ਨੂੰ ਲਾਈਟਿੰਗ ਦਿੱਤੀ ਗਈ ਹੈ ਇਹ ਅੰਡਰ ਲਾਈਟ ਪੂਰੇ ਰਥ ਨੂੰ ਦਿੱਤੀ ਗਈ ਹੈ ਕਿ ਜਿਤੋਂਕ ਮੇਰਾ ਖਿਆਲ ਹੈ ਕਿ ਰਾਧਾ ਇੱਕ ਰੂਪ ਦੇਖਣ ਦੇ ਯੋਗ ਹੋਆ ਇਹ 16ਵਾਂ ਵਿਸ਼ਾਲ ਮੇਲਾ ਜੀ ਬਿਛਨੇ ਹੋਣ ਸਾਲ ਤੋਂ ਲਗਾਤਾਰ ਪ੍ਰੇਮਦਾਮ ਦਾ ਮੇਲਾ ਹੋਣ ਜਾ ਰਿਹਾ ਹੈ ਔਰ ਇਹ ਮੇਲਾ ਲਗਾਤਾਰ ਪੇਸ਼ ਕਰਦੇ ਜਨਮ ਦਿੰਦੇ ਮੌਕੇ ਦੇਕਰ ਬਣਿਆ ਸੀ ਹਰ ਸਾਲ ਲੇਕਿਨ ਕੋਮੀ ਇੱਕ ਤਰ੍ਹਾਂ ਦਾ ਪ੍ਰਤੀਕ ਕਿ ਹੁੰਦਾ ਹੈ ਜੇ ਬਈ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਮੈਂ ਜਿੰਨੀ ਸੰਗਤ ਪ੍ਰੇਮਦਾਮ ਨਾਲ ਜੁੜੀ ਹੋਈ ਹੈ ਚਾਹੇ ਉਹ ਲੁਧਿਆਣਾ ਦੀ ਹੈ ਚਾਹੇ ਉਹ ਪੰਜਾਬ ਦੀ ਹੈ ਚਾਹੇ ਅੰਨਿਆ ਰਾਜ ਹੈ ਜਾਂ ਅੰਨਿਆ ਕੰਟਰੀ ਉਹ ਜਿੰਨੀ ਵੀ ਸੰਗਤ ਪ੍ਰੇਮਦਾਮ ਨਾਲ ਜੁੜੀ ਹੈ ਸਭ ਨੂੰ ਆਗਰਹਿ ਕਰੂੰਗਾ ਕਿ ਪ੍ਰੇਮਦਾਮ ਮੇਲੇ 'ਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ ਇਸ ਵਾਰ ਕੀ ਕੀ ਖਾਸ ਪ੍ਰਬੰਧ ਹੋਣਗੇ ਰਾਜੀ ਜੀ ਖਾਸ ਪ੍ਰਬੰਧ ਅਸੀਂ ਬਹੁਤ ਉਮੀਦਾਂ ਰੱਖਦੇ ਹਾਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ਵੀ ਬਹੁਤ ਸਾਥ ਦਿੱਤਾ ਹੈ ਅੱਗੇ ਵੀ ਲਗਾਤਾਰ ਸਾਥ ਮਿਲਦਾ ਰਹੂਗਾ ਪਬਲਿਕ ਜਿੰਨੇ ਵੀ ਆਊਟ ਆਫ ਸਟੇਟ ਜਾਂ ਆਊਟ ਆਫ ਕੰਟਰੀ ਆ ਰਹੀ ਹੈ ਉਹਨਾਂ ਦਾ ਰਹਿਣ ਦਾ ਖਾਣ ਦਾ ਪੀਣ ਦਾ ਸੌਂਦਾ ਪੂਰਾ ਇੰਤਜ਼ਾਮ ਦਰਬਾਰ ਵੱਲੋਂ ਹੋਊਗਾ ਔਰ ਜਿੰਨੇ মিডিਆ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਜਿੰਨੇ ਵੀ ਆਉਗੇ ਉਹਨਾਂ ਲਈ ਕਾਰਡ ਇਸ਼ੂ ਕੀਤਾ ਗਿਆ ਇੱਕ ਚੈਨਲ ਨੂੰ ਅਸੀਂ ਦੋ ਕਾਰਡ ਇਸ਼ੂ ਕਰ ਰਹੇ ਹਾਂ ਉਹ ਚੈਨਲ ਨੂੰ ਦੇਲੇ ਅੱਗੇ ਬਣਾ ਦੀ ਸਪ੍ਰੋਪਰ ਜਗਾ ਬਣੂਗੀ ਕੋਟੀ ਦਾ ਕਿਵੇਂ ਰੱਖਿਆ ਜਾਊਗਾ ਜੀ ਮੈਂ ਪਹਿਲਾਂ ਕਹਿ ਰਿਹਾ ਪ੍ਰਸ਼ਾਸਨ ਦਾ ਸਾਨੂੰ ਬਹੁਤ ਸਾਥ ਹੁੰਦਾ ਹੈ ਇਸ ਵਾਰ ਵੀ ਹੋਊਗਾ ਉਸ ਤੋਂ ਇਲਾਵਾ ਪ੍ਰਾਈਵੇਟ ਸਕਿਉਰਟੀ ਦੇ ਲਗਭਗ 70 ਦੇ ਲਗਭਗ 75 ਬੰਦੇ ਇੱਥੇ ਤਰਵਾਰਤੇ ਹੁੰਦੇ ਨੇ ਸਰ ਪਾਰਕਿੰਗ ਵਾਲਾ ਕੀ ਇਸ ਤਰ੍ਹਾਂ ਜੀ ਪਾਰਕਿੰਗ ਵੈਸੇ ਤੋਂ ਪਾਰਕਿੰਗ ਦਾ ਇੱਥੇ ਵਾਲੇ ਪਾਰਕਿੰਗ ਹੁੰਦੀ ਹੈ ਲੇਕਿਨ ਆਸ-ਪਾਸ ਦੇ ਜਿੱਥੇ ਵੀ ਖਾਲੀ ਪਲਾਟ ਹੁੰਦੇ ਲੋਕ ਆਪਣੀ ਪ੍ਰਾਈਵੇਟ ਪਾਰਕਿੰਗ ਬਣਾ ਲੈਂਦੇ ਨੇ ਲੋਕ ਕਾਫੀ ਪਾਰਕਿੰਗ ਹਾਂਜੀ ਕਾਫੀ ਟ੍ਰੈਫਿਕ ਦੀ ਵਜ੍ਹਾ ਨਾਲ ਲੋਕ ਜਿਵੇਂ ਸਾਹਮਣੇ 2 ਟਾਈ 3 ਏਕੜ ਜਗ੍ਹਾ ਪਈ ਹੈ ਉਹ ਪ੍ਰਾਈਵੇਟ ਪਾਰਕਿੰਗ ਲੋਕ ਆਪਣੇ ਆਪਣੇ ਬਣਾ ਲੈਂਦੇ ਹੁੰਦੇ ਇੱਕ ਮਾਈਨਰ ਜੀ 10 5000 ਰੁਪਏ ਰੇਟ ਰੱਖ ਕੇ ਉਹ ਆਪਣੀ ਪਾਰਕਿੰਗ ਚਾਰਜ ਕਰ ਲੈਂਦੇ ਸਰ ਸਫਾਈ ਦਾ ਕਾਫੀ ਕਹਿ ਰਹੇ ਖਾਸ ਪ੍ਰਬੰਧ ਜੀ ਸਫਾਈ ਦਾ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਮੇਰਾ ਮੰਨਣਾ ਹੈ ਜੇਕਰ ਘਰ ਸਾਡਾ ਆਪਣਾ ਹੈ ਤਾਂ ਸ਼ਹਿਰ ਵੀ ਸਾਡਾ ਆਪਣਾ ਹੈ ਤੇ ਆਪਣਾ ਦੇਸ਼ ਵੀ ਹੈ ਜਿਹਨਾਂ ਸਾਫ ਰੱਖ ਸਕੀਏ ਲਈ ਸਾਡੇ ਲਈ ਇੱਕ ਅੱਛਾ ਮੈਸੇਜ ਹੋਊਗਾ ਹੈ